ਹੈਲੋ ਸਟੂਡੈਂਟਸ, ਮੈਂ ਖੁਸ਼ਬੂ ਇੱਕ ਵਾਰ ਫੇਰ ਤੋਂ ਮੇਰੇ ਸਾਰੇ ਹੀ ਸਟੂਡੈਂਟਸ ਦਾ ਆਪਣੇ YouTube channel ਵਿਸ਼ਵਾਸ ਸਟੱਡੀਜ਼ ਤੇ ਬਹੁਤ ਸਵਾਗਤ ਕਰਦੀ ਹਾਂ। ਤਾਂ ਸਟੂਡੈਂਟਸ, ਅੱਜ ਦੀ ਇਹ ਵੀਡੀਓ ਜਿਹੜੇ ਬੱਚੇ ਸਕੂਲ ਆਫ ਐਮੀਨੈਂਸ ਦੇ ਵਿੱਚ ਐਡਮਿਸ਼ਨ ਲੈਣਾ ਚਾਹੁੰਦੇ ਨੇ ਉਹਨਾਂ ਲਈ, ਤੇ ਜਿਹੜੇ ਬੱਚਿਆਂ ਦਾ ਨਾਂ ਮੈਰਿਟੋਰੀਅਸ ਮੈਰਿਟ ਸੂਚੀ ਦੇ ਵਿੱਚ ਨਾਂ ਨਹੀਂ ਆਇਆ ਉਹਨਾਂ ਲਈ ਬਹੁਤ ਹੀ ਹੈਲਪਫੁਲ ਹੋਣ ਵਾਲੀ ਹੈ, ਰਾਈਟ? ਅੱਜ ਦੀ ਇਹ ਵੀਡੀਓ ਲੰਮੀ ਜ਼ਰੂਰ ਹੋ ਸਕਦੀ ਹੈ, ਪਰ ਮੇਰਾ ਇਹ ਪ੍ਰੋਮਿਸ ਹੈ ਤੁਹਾਡੇ ਨਾਲ ਕਿ ਜੇਕਰ ਤੁਸੀਂ ਇਹ ਵੀਡੀਓ ਐਂਡ ਤੱਕ ਦੇਖਦੇ ਹੋ ਤਾਂ ਤੁਸੀਂ ਨਵੀਂ ਜੋ ਜਾਣਕਾਰੀ ਆਈ ਹੈ ਡਿਪਾਰਟਮੈਂਟ ਦੀ, ਤੁਹਾਨੂੰ ਉਹ ਜਾਣਕਾਰੀ ਮਿਲੇਗੀ। ਇਸ ਦੇ ਨਾਲ ਨਾਲ ਤੁਹਾਨੂੰ ਇੱਕ ਨਵੀਂ ਦਿਸ਼ਾ ਮਿਲੇਗੀ, ਤੁਹਾਨੂੰ ਮੋਟੀਵੇਸ਼ਨ ਮਿਲੇਗੀ, ਕਿਉਂਕਿ ਕਾਫੀ ਬੱਚਿਆਂ ਦੇ ਮੈਸੇਜਿਸ ਆ ਰਹੇ ਸੀ ਜਿਨ੍ਹਾਂ ਦਾ ਮੈਰਿਟੋਰੀਅਸ ਮੈਰਿਟ ਦੇ ਵਿੱਚ ਨਾਮ ਨਹੀਂ ਆਇਆ। ਬੱਚੇ ਬਹੁਤ ਦੁਖੀ ਨੇ ਇਸ ਗੱਲ ਤੋਂ, ਬਹੁਤ ਸਟ੍ਰੈਸ ਫੀਲ ਕਰ ਰਹੇ ਨੇ। ਤਾਂ ਤੁਹਾਡੀ ਸਾਰਿਆਂ ਦੀ ਸਟ੍ਰੈਸ ਨੂੰ ਦੂਰ ਕਰਨ ਦੇ ਲਈ ਹੀ ਮੈਂ ਇਹ ਵੀਡੀਓ ਬੇਟਾ ਸਪੈਸ਼ਲੀ ਤੁਹਾਡੇ ਲਈ ਹੀ ਪ੍ਰਿਪੇਅਰ ਕੀਤੀ ਹੈ, ਤਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਹੈ। ਤਾਂ ਬੇਟਾ, ਵੀਡੀਓ ਦੀ ਅੱਜ ਆਪਾਂ ਸ਼ੁਰੂਆਤ ਕਰਾਂਗੇ ਸਭ ਤੋਂ ਪਹਿਲਾਂ ਸਕੂਲ ਆਫ ਐਮੀਨੈਂਸ ਦੇ ਨਾਲ, ਰਾਈਟ? ਜਿਵੇਂ ਕਿ ਬੇਟਾ ਕੱਲ ਨੋਟੀਫਿਕੇਸ਼ਨ ਇੱਕ ਜਾਰੀ ਹੋਇਆ ਸੀਗਾ, ਜਿਹਦੇ ਵਿੱਚ ਆਪਾਂ ਨੂੰ ਦੱਸਿਆ ਗਿਆ ਕਿ ਸਕੂਲ ਆਫ ਐਮੀਨੈਂਸ ਦੀ ਜਿਹੜੀ ਕਾਉਂਸਲਿੰਗ ਡੇਟ ਹੈਗੀ ਹੈ, ਠੀਕ ਹੈ ਜੀ, ਉਹ ਕਦੋਂ ਤੋਂ ਹੋਏਗੀ ਸ਼ੁਰੂ? 15 ਮਈ 2024 ਤੋਂ। I think ਤੁਸੀਂ ਸਾਰਿਆਂ ਨੇ ਉਹ ਨੋਟੀਫਿਕੇਸ਼ਨ ਦੇਖਿਆ ਹੋਏਗਾ। ਜੇ ਨਹੀਂ ਦੇਖਿਆ, ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਉਹਦੇ ਵਿੱਚ ਸਾਫ਼-ਸਾਫ਼ ਇਹ ਲਿਖਿਆ ਹੋਇਆ ਸੀ ਕਿ ਸਕੂਲ ਆਫ ਐਮੀਨੈਂਸ ਦੀ ਜਿਹੜੀ ਕਾਉਂਸਲਿੰਗ ਡੇਟ ਹੈ ਉਹ 15 ਮਈ 2024 ਤੋਂ ਸ਼ੁਰੂ ਹੋਵੇਗੀ। ਮੈਰਿਟੋਰੀਅਸ ਸਕੂਲ ਦੀ ਇਹਨਾਂ ਨੇ ਪਹਿਲਾਂ ਰੱਖੀ ਡਿਪਾਰਟਮੈਂਟ ਨੇ। ਮੈਰਿਟੋਰੀਅਸ ਸਕੂਲ ਦੀ ਜਿਹੜੀ ਕਾਉਂਸਲਿੰਗ ਹੈ ਬੇਟਾ, ਉਹ ਕੱਲ੍ਹ ਤੋਂ ਯਾਨੀ ਕਿ 9 ਮਈ 2024 ਤੋਂ ਸਟਾਰਟ ਹੈਗੀ ਹੈ। ਕਲੀਅਰ? ਤਾਂ ਇਹਦਾ ਕਾਰਨ ਕੀ ਹੈ? ਸਭ ਤੋਂ ਪਹਿਲਾਂ ਤਾਂ ਆਪਾਂ ਕਾਰਨ ਸਮਝਦੇ ਹਾਂ ਕਿ ਇਹ ਦੋਨੋਂ ਕਾਉਂਸਲਿੰਗ, ਮੈਰਿਟੋਰੀਅਸ ਸਕੂਲ ਤੇ ਸਕੂਲ ਆਫ ਐਮੀਨੈਂਸ ਦੀ ਅੱਡ ਅੱਡ ਡੇਟਸ ਕਿਉਂ ਰੱਖੀਆਂ ਗਈਆਂ। ਤਾਂ ਬੇਟਾ, ਲੌਜੀਕਲੀ ਸਮਝਣ ਦੀ ਕੋਸ਼ਿਸ਼ ਕਰਨੀ ਹੈ ਤੁਸੀਂ, ਠੀਕ ਹੈ? ਲੌਜਿਕ ਇਹ ਹੈ ਬੇਟਾ ਕਿ ਇਹਨਾਂ ਨੂੰ ਪਤਾ ਸੀ ਕਿ ਦੇਖੋ, ਹੁਣ ਮੈਰਿਟੋਰੀਅਸ ਸਕੂਲ ਪੂਰੇ ਪੰਜਾਬ ਵਿੱਚ ਕਿੰਨੇ ਨੇ ਬੇਟਾ? ਹਾਰਡਲੀ 10 ਸਕੂਲ ਨੇ, 4000 ਦੇ ਅਪਰੋਕਸੀਮੇਟ ਸੀਟਾਂ ਨੇ। ਪਰ ਪੇਪਰ ਕਿੰਨੇ ਬੱਚਿਆਂ ਨੇ ਦਿੱਤਾ? ਤਕਰੀਬਨ 15-20 ਹਜ਼ਾਰ ਬੱਚਿਆਂ ਨੇ। ਤਾਂ ਨੈਚੁਰਲ ਜਿਹੀ ਗੱਲ ਹੈ ਬੇਟਾ, ਸਾਰੇ ਬੱਚਿਆਂ ਦੀ ਐਡਮਿਸ਼ਨ ਮੈਰਿਟੋਰੀਅਸ ਦੇ ਵਿੱਚ ਤਾਂ ਹੋ ਨਹੀਂ ਸਕਣੀ ਸੀ, ਠੀਕ ਹੈ ਜੀ? ਤਾਂ ਉਹਦੇ ਵਿੱਚ ਤਾਂ ਜਿਹੜੇ ਟੋਪ ਬੱਚੇ ਸੀ ਉਹ ਚਲੇ ਜਾਣਗੇ, ਜਿਹੜੇ ਪਿੱਛੇ ਬੱਚੇ ਰਹਿ ਜਾਣਗੇ ਉਹ ਸਕੂਲ ਆਫ ਐਮੀਨੈਂਸ ਦੇ ਵਿੱਚ ਜਾ ਸਕਣ। ਇਸੇ ਕਰਕੇ ਹੀ ਇਹਦੀ ਜਿਹੜੀ ਕਾਉਂਸਲਿੰਗ ਡੇਟ ਹੈ ਉਹ 15 ਮਈ 2024 ਰੱਖੀ ਗਈ ਹੈ।
ਤੇ ਮੈਂ ਤੁਹਾਨੂੰ ਦੱਸ ਦੇਵਾਂ ਬੇਟਾ ਕਿ ਜਿਵੇਂ 15 ਮਈ ਦੀ ਡੇਟ ਦਿੱਤੀ ਆਪਾਂ ਨੂੰ, ਤਾਂ ਮੈਨੂੰ ਲੱਗਦਾ ਹੈ ਕਿ 12 ਮਈ 2024 ਤੱਕ ਸਕੂਲ ਆਫ ਐਮੀਨੈਂਸ ਤੇ ਕਾਉਂਸਲਿੰਗ ਨਾਲ ਰਿਲੇਟਡ ਜਿਹੜਾ ਪੱਤਰ ਹੈ, ਉਹ ਜਾਰੀ ਹੋ ਜਾਏਗਾ। ਤਾਂ ਤੁਸੀਂ ਇਸ ਗੱਲ ਦੀ ਜਮਾਂ ਟੈਨਸ਼ਨ ਨਾ ਲਓ। ਜਦੋਂ ਹੀ ਪੱਤਰ ਜਾਰੀ ਹੋਇਆ, ਆਪਾਂ ਨਾਲ ਦੀ ਨਾਲ ਚੈਨਲ ਤੇ ਅਪਡੇਟ ਕਰਾਂਗੇ, ਠੀਕ ਹੈ ਜੀ? ਫਿਰ ਤੁਹਾਡੀ ਮਦਦ ਕਰਾਂਗੇ, ਤਾਂ ਤੁਸੀਂ ਚੈਨਲ ਨਾਲ ਜੁੜੇ ਰਹਿਣਾ ਹੈ। ਕਲੀਅਰ? ਨੈਕਸਟ ਹੁਣ ਆਪਾਂ ਗੱਲ ਕਰਦੇ ਹਾਂ ਬੇਟਾ ਵੀ ਜਿਹੜੇ ਬੱਚਿਆਂ ਦਾ ਨਾਂ ਮੈਰਿਟੋਰੀਅਸ ਮੈਰਿਟ ਸੂਚੀ ਦੇ ਵਿੱਚ ਨਹੀਂ ਆਇਆ, ਕਿਉਂਕਿ ਬਹੁਤ ਸਾਰੇ ਬੱਚੇ ਇਸ ਤਰ੍ਹਾਂ ਦੇ ਸੀ ਜਿਨ੍ਹਾਂ ਨੇ ਸੁਪਨੇ ਸੰਜੋਏ ਹੋਏ ਸੀ ਮੈਰਿਟੋਰੀਅਸ ਸਕੂਲ ਦੇ ਵਿੱਚ ਜਾਣ ਦੇ, ਕਾਫੀ ਮੋਟੀਵੇਟਿਡ ਸੀਗੇ ਕਿ ਅਸੀਂ ਮੈਰਿਟੋਰੀਅਸ ਸਕੂਲ ਦੇ ਵਿੱਚ ਜਾਣਾ ਹੈ, ਹੋਸਟਲ ਦੇ ਵਿੱਚ ਰਹਿਣਾ ਹੈ, ਪਰ ਕਿਸੇ ਵੀ ਕਾਰਨ ਕਰਕੇ, ਕੋਈ ਵੀ ਕਾਰਨ ਹੋ ਸਕਦਾ ਹੈ, ਮਿਹਨਤ ਵਿੱਚ ਕਮੀ ਹੋ ਸਕਦੀ ਹੈ ਜਾਂ ਬਹੁਤ ਸਾਰੇ ਰੀਜ਼ਨਸ ਹੁੰਦੇ ਆ ਕਿ ਉਹਨਾਂ ਦਾ ਨਾਮ ਬੇਟਾ ਮੈਰਿਟੋਰੀਅਸ ਸਕੂਲ ਦੀ ਮੈਰਿਟ ਸੂਚੀ ਦੇ ਵਿੱਚ ਨਹੀਂ ਆਇਆ। ਤਾਂ ਉਹ ਬੱਚੇ ਹੁਣ ਆਪਦੇ ਆਪ ਨੂੰ ਬਹੁਤ ਲੋ ਫੀਲ ਕਰ ਰਹੇ ਨੇ, ਦੁਖੀ ਫੀਲ ਕਰ ਰਹੇ ਨੇ, ਸੈਡ ਨੇ। ਪਰ ਮੈਂ ਤੁਹਾਨੂੰ ਦੱਸਾਂ ਬੇਟਾ, ਸੈਡ ਹੋਣ ਵਾਲੀ ਕੋਈ ਵੀ ਗੱਲ ਨਹੀਂ ਹੈਗੀ, ਰਾਈਟ? ਕਿਉਂਕਿ ਮੈਂ ਤੁਹਾਨੂੰ ਬਾਰ-ਬਾਰ ਪਹਿਲਾਂ ਵਾਲੀ ਵੀਡੀਓਜ਼ ਦੇ ਵਿੱਚ ਵੀ ਅਲਰਟ ਕਰ ਰਹੀ ਸੀ, ਕਿਉਂਕਿ ਬੇਟਾ ਦੇਖੋ, 4000 ਸੀਟ ਹੈਗੀ ਹੈ, 15-20 ਹਜ਼ਾਰ ਬੱਚੇ ਨੇ ਪੇਪਰ ਦਿੱਤਾ, ਤਾਂ ਸਾਰੇ ਤਾਂ ਇੱਕ ਸੀਟ ਤੇ ਨਹੀਂ ਆ ਸਕਣੇ ਸੀ, ਰਾਈਟ? ਤਾਂ ਬੁਰਾ ਤਾਂ ਲੱਗਦਾ ਹੀ ਹੈ। ਦੇਖੋ, ਜਦੋਂ ਆਪਾਂ ਕੋਈ ਪੇਪਰ ਦਿੰਦੇ ਹਾਂ, ਹੈ ਨਾ, ਆਪਾਂ ਨੂੰ ਬਹੁਤ ਉਮੀਦਾਂ ਹੁੰਦੀਆਂ ਉਸ ਪੇਪਰ ਦੇ ਵਿੱਚੋਂ ਕਿ ਆਪਾਂ ਵਧੀਆ ਕਰਾਂਗੇ, ਆਪਣੇ ਘਰਦਿਆਂ ਨੂੰ ਵਧੀਆ ਲੱਗੂ, ਟੀਚਰਸ ਨੂੰ ਵਧੀਆ ਲੱਗੂ। ਪਰ ਬੇਟਾ, ਹਮੇਸ਼ਾ ਰਿਜ਼ਲਟ ਆਪਣੇ ਅਕੋਰਡਿੰਗ ਹੀ ਆਉਣ, ਇਹ ਵੀ ਜ਼ਰੂਰੀ ਨਹੀਂ ਹੁੰਦਾ। ਆਪਾਂ ਜਦੋਂ ਵੀ ਲਾਈਫ ਦੇ ਵਿੱਚ ਕੋਈ ਪੇਪਰ ਦਿੰਦੇ ਹਾਂ, ਤਾਂ ਹਮੇਸ਼ਾ ਬੇਟਾ ਆਪਾਂ ਨੂੰ ਦੋਵੇਂ ਚੀਜ਼ਾਂ ਲਈ ਹੀ ਪ੍ਰਿਪੇਅਰ ਰਹਿਣਾ ਚਾਹੀਦਾ ਹੈ, ਹਾਰ ਲਈ ਵੀ ਅਤੇ ਜਿੱਤ ਲਈ ਵੀ। ਕਲੀਅਰ ਬੇਟਾ? ਇਹ ਲਾਈਫ ਦੇ ਲੈਸਨਸ ਆ ਜੋ ਮੈਂ ਤੁਹਾਨੂੰ ਅੱਜ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਕਿਉਂਕਿ ਤੁਹਾਨੂੰ ਦੁਖੀ ਦੇਖ ਕੇ ਮੈਨੂੰ ਬਹੁਤ ਬੁਰਾ ਲੱਗ ਰਿਹਾ ਸੀ। ਕਿਉਂਕਿ ਦੇਖੋ, ਮੇਰੇ ਚੈਨਲ ਦਾ ਤਾਂ ਬੇਟਾ ਮੋਟੋ ਹੀ ਕੀ ਹੈ ਕਿ ਨੈਵਰ ਗਿਵ ਅਪ, ਕਦੇ ਵੀ ਹਾਰ ਨਾ ਮੰਨੋ, ਹਮੇਸ਼ਾ ਚੜ੍ਹਦੀ ਕਲਾ 'ਚ ਰਹੋ। ਤਾਂ ਜੇਕਰ ਮੇਰੇ ਨਾਲ ਜੁੜੇ ਹੋਏ, ਮੇਰੇ ਚੈਨਲ ਨਾਲ ਜੁੜੇ ਹੋਏ ਬੱਚੇ ਹੀ ਡੀਮੋਟੀਵੇਟ ਹੋ ਗਏ ਨੇ, ਸੈਡ ਨੇ, ਤਾਂ ਫਿਰ ਮੈਨੂੰ ਕਿਵੇਂ ਖੁਸ਼ੀ ਹੋ ਸਕਦੀ ਆ? ਤਾਂ ਸਪੈਸ਼ਲੀ ਇਹ ਵੀਡੀਓ ਮੈਂ ਤਾਂ ਹੀ ਤੁਹਾਡੇ ਲਈ ਬਣਾਈ ਹੈ, ਤੁਹਾਨੂੰ ਸਮਝਾਉਣ ਲਈ, ਤੁਹਾਡੀ ਕਾਉਂਸਲਿੰਗ ਕਰਨ ਲਈ, ਠੀਕ ਹੈ ਜੀ? ਹੁਣ ਗੱਲ ਇਹ ਹੈ ਵੀ ਜਿਹੜੇ ਮੈਰੀਟੋਰੀਅਸ ਸਕੂਲ ਦੇ ਬੱਚੇ ਹੈਗੇ ਆ, ਜਿਨ੍ਹਾਂ ਦਾ ਨਾਮ ਨਹੀਂ ਆਇਆ, ਉਹ ਹੁਣ ਅੱਗੇ ਕੀ ਕਰਨ? ਹੁਣ ਦੇਖੋ ਬੇਟਾ, ਜਿਹੜਾ ਚੀਜ਼ ਹੋਣੀ ਸੀ ਉਹ ਹੋ ਚੁੱਕੀ ਹੈ, ਉਸ ਰਿਐਲਿਟੀ ਨੂੰ ਤੁਸੀਂ ਐਕਸੈਪਟ ਕਰ ਲਓ ਵੀ ਤੁਹਾਡਾ ਨਾਮ ਨਹੀਂ ਆਇਆ। ਹੁਣ ਅੱਗੇ ਦਾ ਅਗਲਾ ਰਾਹ ਦੇਖੋ ਵੀ ਅੱਗੇ ਹੁਣ ਤੁਸੀਂ ਕੀ ਕਰਨਾ। ਉਹ ਰਾਹ ਹੁਣ ਮੈਂ ਤੁਹਾਨੂੰ ਦਿਖਾ ਰਹੀ ਹਾਂ। ਦੇਖੋ ਬੇਟਾ, ਹੁਣ ਤੁਹਾਡੇ ਕੋਲ ਸੈਕਿੰਡ ਚੋਇਸ ਕੀ ਆ ਕਿ ਤੁਸੀਂ ਸਕੂਲ ਆਫ ਐਮੀਨੈਂਸ ਦਾ ਜੇਕਰ ਪੇਪਰ ਦਿੱਤਾ ਹੋਇਆ, ਉਹ ਪੇਪਰ ਤੁਹਾਡਾ ਪਾਸ ਵੀ ਹੈ, ਤਾਂ ਤੁਸੀਂ ਸਕੂਲ ਆਫ ਐਮੀਨੈਂਸ ਦੇ ਵਿੱਚ ਜਾ ਸਕਦੇ ਹੋ।
ਕਲੀਅਰ? ਦੇਖੋ, ਸਕੂਲ ਆਫ ਐਮੀਨੈਂਸ ਵੀ ਬਹੁਤ ਵਧੀਆ ਬੇਟਾ, ਠੀਕ ਹੈ। ਜਿਵੇਂ ਮੈਰਿਟੋਰੀਅਸ ਸਕੂਲ ਵਧੀਆ, ਸਿਰਫ ਇੱਕ ਹੀ ਇਹਦੇ ਵਿੱਚ ਹੈਗਾ ਕਿ ਹੋਸਟਲ ਫੈਸਿਲਿਟੀ ਨਹੀਂ ਹੈਗੀ। ਬਾਕੀ ਸਕੂਲ ਆਫ ਐਮੀਨੈਂਸ ਵੀ ਬਹੁਤ ਵਧੀਆ ਨੇ। ਜਿਵੇਂ ਅਗਰ ਆਪਾਂ ਮੈਰਿਟੋਰੀਅਸ ਸਕੂਲ ਦੀ ਗੱਲ ਕਰੀਏ, ਉਹ ਤਾਂ ਪੂਰੇ ਪੰਜਾਬ ਵਿੱਚ ਕਿੰਨੇ ਸੀਗੇ? ਸਿਰਫ 10 ਸੀ। ਪਰ ਮੈਂ ਤੁਹਾਨੂੰ ਦੱਸ ਦੇਵਾਂ ਕਿ ਜੋ ਸਕੂਲ ਆਫ ਐਮੀਨੈਂਸ ਨੇ, ਉਹ ਪੂਰੇ ਪੰਜਾਬ ਦੇ ਵਿੱਚ 118 ਨੇ, ਠੀਕ ਹੈ, 118 ਨੇ। ਤਾਂ ਹਜੇ ਵੀ ਬੇਟਾ ਤੁਹਾਡੇ ਕੋਲ ਮੌਕਾ ਹੈਗਾ, ਕੁਝ ਵੀ ਨਹੀਂ ਵਿਗੜਿਆ ਹੈਗਾ। ਐਵੇਂ ਨਾ ਤੁਸੀਂ ਦੁਖੀ ਹੋਵੋ, ਆਪਦੀ ਹੋਪ ਸਕੂਲ ਆਫ ਐਮੀਨੈਂਸ 'ਤੇ ਰੱਖੋ। ਸਕੂਲ ਵੀ ਜ਼ਿਆਦਾ ਨੇ, 118 ਸਕੂਲ ਨੇ ਪੂਰੇ ਪੰਜਾਬ ਵਿੱਚ, ਸੀਟਾਂ ਵੀ ਜ਼ਿਆਦਾ ਨੇ, ਤਾਂ ਤੁਹਾਡੀ ਉੱਥੇ ਆਰਾਮ ਨਾਲ ਜਿਹੜੀ ਐਡਮਿਸ਼ਨ ਹੈ ਉਹ ਹੋ ਸਕਦੀ ਹੈ। ਕਲੀਅਰ? ਤਾਂ ਹੀ ਕਰਕੇ ਤੁਸੀਂ ਹੁਣ ਪੋਜ਼ੀਟਿਵ ਰਹਿਣਾ, ਹੋਪ ਨਹੀਂ ਛੱਡਣੀ ਹੈਗੀ। ਜਿੰਨੀ ਦੇਰ ਤੱਕ ਆਪਣਾ ਰਿਜ਼ਲਟ ਆਪਣੇ ਸਾਹਮਣੇ ਨਾ ਆਵੇ, ਆਪਾਂ ਹਾਰ ਨਹੀਂ ਮੰਨਣੀ ਹੈਗੀ, ਠੀਕ ਹੈ ਪੁੱਤ? ਅਤੇ ਹੁਣ ਮੈਂ ਤੁਹਾਨੂੰ ਦੱਸ ਦੇਵਾਂ, ਜਿਹੜੇ ਸਕੂਲ ਆਫ ਐਮੀਨੈਂਸ ਬਾਰੇ ਤੁਹਾਨੂੰ ਥੋੜ੍ਹੀ ਜਿਹੀ ਜਾਣਕਾਰੀ ਮੈਂ ਦਊਂਗੀ, ਤਾਂ ਕਿ ਤੁਹਾਨੂੰ ਪਤਾ ਲੱਗੇ ਵੀ ਸਕੂਲ ਆਫ ਐਮੀਨੈਂਸ ਕਿਉਂ ਵਧੀਆ ਨੇ। ਪਹਿਲੀ ਗੱਲ ਤਾਂ ਬੇਟਾ ਦੇਖੋ, ਇਹ school of eminence last year he start ਹੋਏ ਨੇ, ਠੀਕ ਹੈ ਜੀ। ਲਾਸਟ ਈਅਰ ਹੀ ਇਹ ਬੇਟਾ ਸਟਾਰਟ ਹੋਏ ਹੈ। ਤੁਹਾਨੂੰ ਪਤਾ ਜਦੋਂ ਵੀ ਕੋਈ ਚੀਜ਼ ਸਟਾਰਟ ਹੁੰਦੀ ਹੈ ਤਾਂ ਸਰਕਾਰ ਉਹ 'ਤੇ ਬਹੁਤ ਜ਼ਿਆਦਾ ਫੋਕਸ ਕਰਦੀ ਹੈ, ਕਿਉਂਕਿ ਉਹਨੂੰ ਹਾਈਲਾਈਟ ਵੀ ਕਰਨਾ ਹੁੰਦਾ ਸਰਕਾਰ ਨੇ, ਠੀਕ ਹੈ। ਆਮ ਤੁਸੀਂ ਸਰਕਾਰੀ ਸਕੂਲਾਂ 'ਚ ਜੇਕਰ ਪੜ੍ਹੇ ਹੋ, ਨਹੀਂ ਵੀ ਪੜ੍ਹੇ, ਤੁਹਾਨੂੰ ਮੈਂ ਦੱਸ ਦਿੰਦੀ ਹਾਂ, ਆਮ ਸਰਕਾਰੀ ਸਕੂਲਾਂ ਵਿੱਚ ਕੀ ਹੁੰਦਾ, ਬੱਚਿਆਂ ਦਾ ਰਸ਼ ਹੁੰਦਾ। ਇੱਕ ਕਲਾਸ ਦੇ ਵਿੱਚ ਘੱਟੋ ਘੱਟ 60 60, 50 50 ਬੱਚੇ ਹੁੰਦੇ ਆ। ਇੱਕ ਟੀਚਰ ਲਈ ਬਹੁਤ ਮੁਸ਼ਕਿਲ ਹੁੰਦਾ ਹਰ ਬੱਚੇ 'ਤੇ ਫੋਕਸ ਕਰਨਾ। ਤਾਂ ਸਕੂਲ ਆਫ ਐਮੀਨੈਂਸ ਦੀ ਜੋ ਸਭ ਤੋਂ ਵਧੀਆ ਗੱਲ ਇਹੀ ਹੈ ਬੇਟਾ ਕਿ ਇਹਨਾਂ ਨੇ ਇਹ ਰੂਲ ਫਿਕਸ ਕੀਤਾ ਹੋਇਆ ਵੀ ਇੱਕ ਕਲਾਸ ਦੇ ਵਿੱਚ ਮੈਕਸੀਮਮ 30 ਤੋਂ ਲੈ ਕੇ 35 ਬੱਚੇ ਹੀ ਹੋਣਗੇ, ਉਸ ਤੋਂ ਜ਼ਿਆਦਾ ਇਹ ਨਹੀਂ ਰੱਖਣਗੇ, ਤਾਂ ਕਿ ਜਿਹੜਾ ਟੀਚਰ ਹੈਗਾ ਉਹ ਹਰ ਇੱਕ ਬੱਚੇ 'ਤੇ ਪਰਸਨਲ ਅਟੈਂਸ਼ਨ ਹੈ ਜਿਹੜੀ ਉਹ ਦੇ ਸਕੇ। ਠੀਕ ਹੈ ਬੇਟਾ, ਕਲੀਅਰ ਹੋ ਗਈ ਤੁਹਾਨੂੰ ਇਹ ਗੱਲ? ਤਾਂ ਸਟੱਡੀ ਦੇ ਮਾਮਲੇ ਵਿੱਚ ਜਿੰਨਾ ਮੈਰਿਟੋਰੀਅਸ ਵਧੀਆ ਬੇਟਾ, ਉਨਾ ਹੀ ਸਕੂਲ ਆਫ ਐਮੀਨੈਂਸ ਵਧੀਆ। ਜਿੰਨੇ ਕੁਆਲੀਫਾਈਡ ਟੀਚਰਸ ਉੱਥੇ ਨੇ, ਉਸ ਤੋਂ ਕਈ ਗੁਣਾ ਕੁਆਲੀਫਾਈਡ ਟੀਚਰ ਤੁਹਾਨੂੰ ਸਕੂਲ ਆਫ ਐਮੀਨੈਂਸ 'ਚ ਵੀ ਮਿਲਣਗੇ। ਹੁਣ ਆਪਾਂ ਗੱਲ ਕਰਾਂਗੇ ਕਿਹੜੀਆਂ-ਕਿਹੜੀਆਂ ਫੈਸਿਲਿਟੀਜ਼ ਨੇ ਸਕੂਲ ਆਫ ਐਮੀਨੈਂਸ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਬੇਟਾ, ਜਿਵੇਂ ਮੈਂ ਤੁਹਾਨੂੰ ਪਹਿਲਾ ਪੁਆਇੰਟ ਦੱਸ ਹੀ ਦਿੱਤਾ ਕਿ ਲਿਮਟਿਡ ਸੀਟਸ ਨੇ, ਠੀਕ ਹੈ, ਲਿਮਟਿਡ ਸੀਟਸ ਨੇ ਬੇਟਾ। ਕਲੀਅਰ? 30 30 ਬੱਚੇ ਹੋਣਗੇ, ਟੀਚਰ ਦਾ ਜਿਹੜਾ ਫੋਕਸ ਵਧੀਆ ਹੋਏਗਾ, ਪੜ੍ਹਾਉਣ ਦਾ ਸਟਾਈਲ ਵਧੀਆ ਹੋਏਗਾ, ਹਰ ਬੱਚੇ ਨੂੰ ਹਰ ਕੰਸੈਪਟ ਹੈ ਜਿਹੜਾ ਆਰਾਮ ਨਾਲ ਸਮਝ ਆ ਜਾਣਾ।
ਸੈਕਿੰਡ ਹੈਗਾ ਐਡਵਾਂਸਡ ਕਲਾਸਰੂਮ ਵਿਦ ਪ੍ਰੋਜੈਕਟਰਸ। ਤਾਂ ਸਕੂਲ ਆਫ ਐਮੀਨੈਂਸ ਦੇ ਵਿੱਚ ਜਿਹੜੀਆਂ ਕਲਾਸਾਂ ਹੈ, ਤਾਂ ਉਹ ਬਹੁਤ ਐਡਵਾਂਸਡ ਹੋ ਚੁੱਕੀਆਂ, ਹਰ ਇੱਕ ਕਲਾਸ 'ਚ ਪ੍ਰੋਜੈਕਟਰ ਹੈਗਾ। ਐਡਵਾਂਸਡ ਲੈਬਸ ਹੈ, ਚਾਹੇ ਕੰਪਿਊਟਰ ਲੈਬਸ ਦੀ ਗੱਲ ਕਰ ਲਓ ਪੁੱਤ, ਚਾਹੇ ਸਾਇੰਸ ਲੈਬਸ ਦੀ ਗੱਲ ਕਰ ਲਓ। ਦੇਖੋ, ਘੱਟ ਬੱਚੇ ਹੋਣਗੇ, ਨੈਚੁਰਲ ਹੈ, ਜਦੋਂ ਘੱਟ ਹੋਏਗੀ, ਕੁਆਂਟਿਟੀ ਘੱਟ ਹੋਏਗੀ, ਕੁਆਲਿਟੀ ਜ਼ਿਆਦਾ ਹੋਏਗੀ, ਠੀਕ ਹੈ। ਫਿਰ ਜ਼ਿਆਦਾ ਫੋਕਸ ਇਸ ਸਕੂਲ 'ਚ ਕਿਹੜੇ ਸਬਜੈਕਟਸ 'ਤੇ ਕੀਤਾ ਹੈ? ਪ੍ਰੈਕਟੀਕਲ ਸਬਜੈਕਟਸ ਦੇ ਵਿੱਚ। ਤੁਸੀਂ ਦੇਖੋਗੇ ਕਿ ਵੈਸੇ ਤਾਂ ਅੱਜ ਕੱਲ੍ਹ ਜਿਹੜੇ ਗਵਰਮੈਂਟ ਸਕੂਲ ਹੈ, ਕਾਫੀ ਅਪਡੇਟ ਹੋ ਚੁੱਕੇ ਨੇ, ਕਾਫੀ ਫੈਸਿਲਿਟੀਜ਼ ਗਵਰਮੈਂਟ ਸਕੂਲਸ ਦੇ ਵਿੱਚ ਵੀ ਹੈਗੀਆਂ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਬੇਟਾ ਜਿਹੜੇ ਸਕੂਲ ਆਫ ਐਮੀਨੈਂਸ ਹੈ, ਇਹਨਾਂ ਵਿੱਚ ਹਰ ਇੱਕ ਚੀਜ਼ ਪੂਰੀ ਕੀਤੀ ਗਈ ਹੈ, ਠੀਕ ਹੈ ਜੀ। ਇਨਫਰਾਸਟਰਕਚਰ ਬਹੁਤ ਵਧੀਆ, ਇਨਫਰਾਸਟਰਕਚਰ ਮਤਲਬ ਕਿ ਰਹਿਣ ਦਾ, ਡੈਸਕ ਦਾ, ਮਤਲਬ ਜਦੋਂ ਤੁਸੀਂ ਐਂਟਰ ਕਰੋਗੇ ਨਾ ਪੁੱਤ ਸਕੂਲ ਆਫ ਐਮੀਨੈਂਸ 'ਚ, ਤੁਹਾਨੂੰ ਬਹੁਤ ਵਧੀਆ ਲੱਗਣਾ, ਠੀਕ ਹੈ। ਤੁਹਾਡੇ ਮਨ ਦੇ ਵਿੱਚ ਕਿਤੇ ਨਾ ਕਿਤੇ ਉਹੀ ਛਵੀ ਆ ਵੀ ਜਿਵੇਂ ਪਹਿਲਾਂ ਗਵਰਮੈਂਟ ਸਕੂਲਸ ਹੁੰਦੇ ਸੀ, ਪਰ ਮੈਂ ਤੁਹਾਨੂੰ ਦੱਸਾਂ ਕਿ ਮੈਰੀਟੋਰੀਅਸ ਸਕੂਲ ਨਾਲੋਂ ਵੀ ਕਿਤੇ ਗੁਣਾ ਵਧੀਆ ਨੇ ਸਕੂਲ ਆਫ ਐਮੀਨੈਂਸ, ਕਿਉਂਕਿ ਹੁਣੀ ਸਟਾਰਟ ਹੋਏ ਨੇ ਇਹ। ਮੈਂ ਤੁਹਾਨੂੰ ਇਹ ਸੁਜੈਸ਼ਨ ਦਊਂਗੀ ਕਿ ਜੇਕਰ ਤੁਹਾਡੇ ਨੇੜੇ, ਤੁਹਾਡੇ ਆਸੇ-ਪਾਸੇ ਕੋਈ ਸਕੂਲ ਆਫ ਐਮੀਨੈਂਸ ਹੈਗਾ, ਤਾਂ ਤੁਸੀਂ ਉਹਨੂੰ ਵਿਜ਼ਿਟ ਜ਼ਰੂਰ ਕਰਕੇ ਆਓ, ਉਹਨੂੰ ਦੇਖ ਕੇ ਆਓ। ਤੁਹਾਨੂੰ ਆਪ ਨੂੰ ਪਤਾ ਲੱਗੇਗਾ ਉੱਥੇ ਜਾ ਕੇ ਕਿ ਮੈਮ ਸਹੀ ਕਹਿ ਰਹੇ ਸੀ, ਠੀਕ ਹੈ। ਪਲੇਗਰਾਊਂਡ ਵਧੀਆ ਬਣੀ ਹੈ, ਸਪੋਰਟਸ ਇਕਵਿਪਮੈਂਟਸ ਹੈਗੇ ਆ, ਖੇਡਣ ਲਈ ਬੱਚਿਆਂ ਲਈ ਸਮਾਨ ਹੈਗਾ, ਕੰਪਿਊਟਰ ਲੈਬਸ ਨੇ, ਠੀਕ ਹੈ। ਇਹ ਮੈਂ ਤੁਹਾਨੂੰ ਦੱਸਿਆ ਸੀ। ਹੁਣ ਮੈਂ ਤੁਹਾਨੂੰ ਸਕੂਲ ਆਫ ਐਮੀਨੈਂਸ ਦੀਆਂ ਕੁਝ ਝਲਕ ਦਿਖਾਉਂਦੀ ਹਾਂ। ਜਿਵੇਂ ਦੇਖੋ, ਹੁਣ ਇਹ ਅੰਮ੍ਰਿਤਸਰ ਦਾ ਸਕੂਲ ਆਫ ਐਮੀਨੈਂਸ ਹੈ ਬੇਟਾ। ਕਿੰਨਾ ਸੋਹਣਾ ਸਕੂਲ ਹੈਗਾ ਹੈ ਨਾ, ਕਿੰਨਾ ਵਧੀਆ ਐਟਮੋਸਫੀਅਰ ਦੇਖਣ 'ਚ ਲੱਗ ਰਿਹਾ ਆਪਾਂ ਨੂੰ। ਇਹ ਬਠਿੰਡੇ ਦਾ ਸਕੂਲ ਆਫ ਐਮੀਨੈਂਸ ਹੈਗਾ, ਠੀਕ ਹੈ। ਉਸ ਤੋਂ ਬਾਅਦ ਇਹ ਹੋ ਗਿਆ। ਤਾਂ ਹੁਣ ਗੱਲ ਇਹ ਹੈ ਬੇਟਾ, ਦੇਖੋ, ਇੱਕ ਚੀਜ਼ ਨਾ ਹਮੇਸ਼ਾ ਲਾਈਫ ਦੇ ਵਿੱਚ ਯਾਦ ਰੱਖੋ ਪੁੱਤ, ਪੜ੍ਹਨਾ ਅਲਟੀਮੇਟ ਸਟੂਡੈਂਟ ਨਹੀਂ ਹੁੰਦਾ। ਨੋ ਡਾਊਟ ਆਸੇ-ਪਾਸੇ ਦੇ ਮਾਹੌਲ ਦਾ, ਟੀਚਰਸ ਦਾ, ਹੈ ਨਾ, ਅਤੇ ਸਕੂਲ ਦਾ ਕਾਫੀ ਬੱਚੇ ਦੀ ਪਰਸਨੈਲਿਟੀ 'ਤੇ ਇਫੈਕਟ ਪੈਂਦਾ, ਇਸ ਗੱਲ ਨੂੰ ਆਪਾਂ ਮੰਨਦੇ ਹਾਂ। ਪਰ ਬੇਟਾ, ਮੇਰਾ ਜੋ ਐਕਸਪੀਰੀਅੰਸ ਰਿਹਾ ਟੀਚਿੰਗ ਦੇ ਵਿੱਚ, ਮੈਨੂੰ 10 ਸਾਲ ਹੋ ਗਏ ਨੇ ਅਤੇ ਖੁਦ ਵੀ ਲਾਈਫ ਦੇ ਵਿੱਚ ਬਹੁਤ ਸਟਰਗਲ ਕਰਕੇ ਇੱਥੋਂ ਤੱਕ ਪਹੁੰਚੇ ਹਾਂ, ਜੋਬ ਲਿੱਤੀ ਆ ਗਵਰਮੈਂਟ, ਤਾਂ ਇਹ ਚੀਜ਼ ਮੈਂ ਦੇਖੀ ਆ ਕਿ ਜਿਹਨੇ ਪੜ੍ਹਨਾ ਬੇਟਾ, ਉਹਨੇ ਪੜ੍ਹ ਹੀ ਲੈਣਾ, ਠੀਕ ਹੈ। ਇਹ ਨਹੀਂ ਹੁੰਦਾ ਕਿ ਆਪਾਂ ਬਹੁਤ ਮਹਿੰਗੇ ਸਕੂਲ 'ਚ ਜਾਵਾਂਗੇ ਜਾਂ ਬਹੁਤ ਵਧੀਆ ਸਕੂਲ 'ਚ ਜਾਵਾਂਗੇ ਤਾਂ ਹੀ ਆਪਾਂ ਜ਼ਿੰਦਗੀ 'ਚ ਕਾਮਯਾਬ ਹੋਵਾਂਗੇ। ਇਸ ਤਰ੍ਹਾਂ ਨਹੀਂ ਹੁੰਦਾ ਬੇਟਾ। ਇੱਕ ਗਰੀਬ ਘਰ ਦਾ ਬੱਚਾ ਵੀ IAS officer ਬਣ ਸਕਦਾ, ਸਿਰਫ ਉਹਦੇ ਵਿੱਚ ਜਨੂੰਨ ਹੋਣਾ ਚਾਹੀਦਾ, ਉਹਦੇ ਵਿੱਚ ਮਿਹਨਤ ਹੋਣੀ ਚਾਹੀਦੀ ਆ, ਠੀਕ ਹੈ। ਜ਼ਿੰਦਗੀ ਨੂੰ ਕਾਮਯਾਬ ਕਰਨ ਲਈ ਕੀ ਚੀਜ਼ਾਂ ਚਾਹੀਦੀਆਂ ਆਪਾਂ ਨੂੰ? ਦੋ ਹੀ ਚੀਜ਼ਾਂ ਚਾਹੀਦੀਆਂ, ਇੱਕ ਮਿਹਨਤ ਅਤੇ ਇੱਕ ਜਨੂੰਨ। ਇਹ ਚੀਜ਼ ਦੋ ਹੈਗੀਆਂ, ਤੁਹਾਨੂੰ ਕਿਤੇ ਮਰਜ਼ੀ ਪਰਮਾਤਮਾ ਛੱਡ ਦੇ, ਤੁਸੀਂ ਆਪਦੀ ਮਿਹਨਤ ਦੇ ਬਲਬੂਤੇ 'ਤੇ ਅੱਗੇ ਵਧ ਹੀ ਜਾਣਾ। ਕਲੀਅਰ? ਤਾਂ ਇਹ ਹੁਣ ਤੁਹਾਡੀ ਸੈਕਿੰਡ ਆਪਸ਼ਨ ਹੈ ਬੇਟਾ ਵੀ ਤੁਸੀਂ ਸਕੂਲ ਆਫ ਐਮੀਨੈਂਸ ਦੇ ਵਿੱਚ ਜਾ ਸਕਦੇ ਹੋ। ਡਿਪਾਰਟਮੈਂਟ ਵੱਲੋਂ ਬਹੁਤ ਹੀ ਜਲਦ ਇਹਦੇ ਨਾਲ ਰਿਲੇਟਡ ਸਾਰਾ ਜਿਹੜੀ ਪੱਤਰ ਹੈਗਾ ਉਹ ਜਾਰੀ ਕਰ ਦੇਣਗੇ। ਜਦੋਂ ਹੀ ਜਾਰੀ ਕੀਤਾ ਪੁੱਤ, ਮੈਂ ਤੁਹਾਡੇ ਨਾਲ ਦੀ ਨਾਲ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ, ਠੀਕ ਹੈ? ਅਤੇ ਪਰ ਤੁਸੀਂ ਮੇਰੇ ਨਾਲ ਇਹ ਪ੍ਰੋਮਿਸ ਕਰੋ ਕਿ ਤੁਸੀਂ ਡੀਮੋਟੀਵੇਟ ਨਹੀਂ ਹੋਣਾ, ਸੈਡ ਮੈਸੇਜਿਸ ਨਹੀਂ ਕਰਨੇ। ਦੇਖੋ ਬੇਟਾ, ਹਜੇ ਤਾਂ ਤੁਹਾਡੀ ਜ਼ਿੰਦਗੀ ਦੀ ਇਹ ਸ਼ੁਰੂਆਤ ਹੈ। ਹਜੇ ਤਾਂ ਤੁਹਾਡੇ ਨਾਲ ਪੇਰੈਂਟਸ ਹੈਗੇ ਨੇ, ਹੈ ਨਾ, ਤੁਹਾਡੇ ਫਰੈਂਡਸ ਹੈਗੇ ਨੇ, ਰਿਲੇਟਿਵਸ ਹੈਗੇ ਨੇ। ਜੇ ਅੱਜ ਇੱਕ ਹਾਰ ਦੇਖ ਕੇ ਤੁਸੀਂ ਹੁਣੇ ਦਿਲ ਛੱਡਤਾ, ਫਿਰ ਅੱਗੇ ਜ਼ਿੰਦਗੀ 'ਚ ਕਿਵੇਂ ਕਰੋਗੇ, ਜਦੋਂ ਤੁਹਾਡਾ ਜ਼ਿੰਦਗੀ ਨਾਲ ਵਾਹ ਪਊਗਾ, ਜਦੋਂ ਤੁਸੀਂ ਪੇਰੈਂਟਸ ਬਣੋਗੇ? ਤਾਂ ਇਹ ਛੋਟੀਆਂ ਛੋਟੀਆਂ ਹਾਰਾਂ ਹੀ ਆਪਾਂ ਨੂੰ ਸਿਖਾਉਂਦੀਆਂ, ਆਪਾਂ ਨੂੰ ਮਜ਼ਬੂਤ ਬਣਾਉਂਦੀਆਂ, ਆਪਾਂ ਨੂੰ ਜ਼ਿੰਦਗੀ ਬਾਰੇ ਦੱਸਦੀਆਂ ਨੇ। ਕਲੀਅਰ ਬੇਟਾ? ਅਤੇ ਅੱਜ ਦੇ ਇਸ ਸੈਸ਼ਨ ਨੂੰ ਐਂਡ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਸਟੋਰੀ ਹੀ ਤੁਹਾਨੂੰ ਮੈਂ ਸੁਣਾਉਂਗੀ। ਸਟੋਰੀ ਨਾਲ ਹੀ ਐਂਡ ਕਰਾਂਗੇ ਤਾਂ ਕਿ ਤੁਹਾਡੇ ਮਨ ਦੇ ਵਿੱਚ ਜੋ ਵੀ ਨੈਗੇਟਿਵਿਟੀ ਆ ਉਹ ਬਾਹਰ ਨਿਕਲ ਸਕੇ। I think ਬਹੁਤ ਸਾਰੇ ਬੱਚਿਆਂ ਨੇ ਇਹ ਸਟੋਰੀ ਸੁਣੀ ਵੀ ਹੋਣੀ, ਠੀਕ ਹੈ, ਪਰ ਫਿਰ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਮੇਰੇ ਮੰਮਾ ਅਕਸਰ ਹੀ ਜਦੋਂ ਮੈਂ ਤੁਹਾਡੇ ਵਾਂਗੂ ਡੀਮੋਟੀਵੇਟ ਹੋ ਜਾਂਦੀ ਸੀ, ਇਹ ਸਟੋਰੀ ਸੁਣਾ ਕੇ ਹੀ ਮੈਨੂੰ ਹੱਲਾਸ਼ੇਰੀ ਦਿੰਦੇ ਸੀ। ਤਾਂ ਦੇਖੋ, ਇੱਕ ਵਾਰ ਕੀ ਹੁੰਦਾ, ਇੱਕ ਰਾਜਾ ਹੁੰਦਾ, ਉਹਦਾ ਇੱਕ ਮੰਤਰੀ ਹੁੰਦਾ। ਮੰਤਰੀ ਹੁੰਦਾ ਜਿਹੜਾ, ਉਹ ਪਰਮਾਤਮਾ 'ਤੇ ਬਹੁਤ ਯਕੀਨ ਕਰਦਾ ਹੁੰਦਾ। ਉਸ ਦੇ ਮੰਤਰੀ ਨੂੰ ਇਹ ਲੱਗਦਾ ਹੁੰਦਾ ਕਿ ਪਰਮਾਤਮਾ ਜੋ ਵੀ ਕਰਦਾ ਆਪਣੇ ਲਈ ਉਹ ਚੰਗਾ ਕਰਦਾ। ਪਰ ਜਿਹੜਾ ਰਾਜਾ ਹੁੰਦਾ ਉਹ ਜ਼ਿਆਦਾ ਲੋਜੀਕਲੀ ਸੋਚਦਾ। ਉਹ ਮੰਤਰੀ ਦਾ ਹਮੇਸ਼ਾ ਮਜ਼ਾਕ ਉਡਾਉਂਦਾ, ਕਹਿੰਦਾ ਵੀ ਤੂੰ ਹਮੇਸ਼ਾ ਰੱਬ ਰੱਬ ਕਰਦਾ ਰਹਿੰਦਾ, ਵੀ ਮੈਨੂੰ ਤਾਂ ਲੱਗਦਾ ਨਹੀਂ ਅਜਿਹੀ ਕੋਈ ਗੱਲ ਹੈਗੀ ਹੈ ਵੀ ਰੱਬ ਆਪਣੀ ਸੁਣਦਾ ਹੈਗਾ। ਪਰ ਉਹ ਮੰਤਰੀ ਕਹਿੰਦਾ, ਨਹੀਂ, ਵੀ ਮੈਂ ਆਪਦੀ ਜ਼ਿੰਦਗੀ ਦੇ ਐਕਸਪੀਰੀਅੰਸ ਦੇ ਆਧਾਰ 'ਤੇ ਕਹਿ ਰਿਹਾ ਕਿ ਪਰਮਾਤਮਾ ਜੋ ਵੀ ਕਰਦਾ ਆਪਣੀ ਜ਼ਿੰਦਗੀ ਦੇ ਵਿੱਚ ਉਹ ਚੰਗਾ ਹੀ ਕਰਦਾ। ਤਾਂ ਇਸ ਗੱਲ ਨੂੰ ਕਾਫੀ ਸਮਾਂ ਬੀਤ ਜਾਂਦਾ ਹੈ। ਇੱਕ ਦਿਨ ਕੀ ਹੁੰਦਾ, ਰਾਜਾ ਅਤੇ ਉਹਦੇ ਮੰਤਰੀ ਇੱਕ ਜੰਗਲ ਵਿੱਚੋਂ ਜਾ ਰਹੇ ਹੁੰਦੇ ਨੇ। ਕੁਝ ਜਿਹੜੇ ਉਹ ਮਤਲਬ ਕਿ ਇੱਕ ਜਗ੍ਹਾ 'ਤੇ ਰਾਜਾ ਥੱਕਿਆ ਹੁੰਦਾ, ਆਰਾਮ ਕਰਨ ਲੱਗ ਜਾਂਦੇ ਨੇ। ਤਾਂ ਉੱਥੇ ਕਿਸੇ ਕਾਰਨ ਜਿਹੜੇ ਰਾਜਾ ਦੇ ਸੱਟ ਲੱਗ ਜਾਂਦੀ ਹੈ। ਮੈਂ ਤੁਹਾਨੂੰ ਸ਼ੋਰਟ ਵਿੱਚ ਹੀ ਦੱਸ ਰਹੀ ਹਾਂ ਕਿਉਂਕਿ ਫਿਰ ਵੀਡੀਓ ਲੰਬੀ ਹੋ ਜਾਣੀ ਹੈ। ਤਾਂ ਰਾਜੇ ਦੇ ਸੱਟ ਲੱਗ ਜਾਂਦੀ ਹੈ, ਜਿਹਦੇ ਕਾਰਨ ਨਾ ਉਹਦੇ ਹੱਥ ਦੀ ਬੇਟਾ ਇੱਕ ਉਂਗਲੀ ਹੈ ਜਿਹੜੀ ਉਹ ਕੱਟੀ ਜਾਂਦੀ ਹੈ। ਰਾਜਾ ਦੇ ਖੂਨ ਨਿਕਲਣ ਲੱਗ ਜਾਂਦਾ, ਰਾਈਟ? ਰਾਜਾ ਸੈਡ ਹੋ ਜਾਂਦਾ। ਪਰ ਇਹ ਦੇਖ ਕੇ ਵੀ ਜਿਹੜਾ ਮੰਤਰੀ ਕਹਿੰਦਾ ਕਿ ਰਾਜਾ ਸਾਹਿਬ, ਕੋਈ ਗੱਲ ਨਹੀਂ, ਨੋ ਡਾਊਟ ਤੁਹਾਡੇ ਸੱਟ ਲੱਗ ਗਈ ਹੈ, ਖੂਨ ਵੀ ਵਹਿ ਰਿਹਾ, ਥੋੜ੍ਹੀ ਤਕਲੀਫ ਵੀ ਹੋ ਰਹੀ ਹੈ, ਪਰ ਮੈਂ ਤੁਹਾਨੂੰ ਇਹ ਕਹੂੰਗਾ ਕਿ ਪਰਮਾਤਮਾ ਜੋ ਵੀ ਕਰਦਾ ਹਮੇਸ਼ਾ ਚੰਗਾ ਕਰਦਾ। ਇਹ ਸੁਣ ਕੇ ਰਾਜੇ ਨੂੰ ਬਹੁਤ ਗੁੱਸਾ ਆਉਂਦਾ, ਪਰ ਉਹ ਕੁਛ ਕਹਿੰਦਾ ਨਹੀਂ। ਉਹ ਸੋਚਦਾ ਆਪਦੇ ਮਨ ਦੇ ਵਿੱਚ ਵੀ ਮੇਰੇ ਤਾਂ ਸੱਟ ਲੱਗੀ ਹੈ ਅਤੇ ਹਜੇ ਵੀ ਪਰਮਾਤਮਾ ਦੀ ਫੇਵਰ ਕਰ ਰਿਹਾ, ਪਰਮਾਤਮਾ ਨੂੰ ਚੰਗਾ ਕਹਿ ਰਿਹਾ। ਤਾਂ ਜਦੋਂ ਰਾਜੇ ਦੇ ਉਹ ਪੱਟੀ ਬੰਨ੍ਹ ਦਿੰਦਾ, ਜਦੋਂ ਅੱਗੇ ਵੱਧਦੇ ਆ ਜੰਗਲ ਦੇ ਵਿੱਚ, ਤਾਂ ਕੁਝ ਸ਼ਿਕਾਰੀ ਆ ਜਿਹੜੇ ਉਹਨਾਂ ਨੂੰ ਘੇਰ ਲੈਂਦੇ ਆ।
ਉਹ ਸ਼ਿਕਾਰੀ ਫੜ ਕੇ ਰਾਜਾ ਤੇ ਉਹਦੇ ਮੰਤਰੀ ਨੂੰ ਉੱਥੇ ਇੱਕ ਮੰਦਿਰ ਦੇ ਵਿੱਚ ਲੈ ਜਾਂਦੇ ਆ ਅਤੇ ਕਹਿੰਦੇ ਆ ਵੀ ਅੱਜ ਅਸੀਂ ਬਲੀ ਦੇਣੀ ਹੈ ਇੱਕ ਰਾਜੇ ਦੀ, ਤਾਂ ਵਧੀਆ ਹੋਇਆ ਵੀ ਸਾਨੂੰ ਰਾਜਾ ਜਿਹੜਾ ਮਿਲ ਗਿਆ ਹੈਗਾ ਅਤੇ ਅੱਜ ਅਸੀਂ ਇਹਦੀ ਬਲੀ ਦੇਣੀ ਹੈ। ਤਾਂ ਜਦੋਂ ਬੇਟਾ ਉਹ ਸਾਰੇ ਆਪਦਾ ਬਲੀ ਦੇਣ ਲਈ ਰਾਜੇ ਨੂੰ ਅੱਗੇ ਕਰਦੇ ਆ, ਉਹਦੇ ਸਾਰੇ ਅੰਗ ਪੈਰ ਚੈੱਕ ਕਰਦੇ ਆ, ਤਾਂ ਉਹ ਦੇਖਦੇ ਆ ਵੀ ਰਾਜੇ ਦੇ ਹੱਥ 'ਤੇ ਕੀ ਹੈ, ਪੱਟੀ ਬੰਨੀ ਹੋਈ ਆ ਉਂਗਲ 'ਤੇ। ਤਾਂ ਉਹ ਜਦੋਂ ਪੱਟੀ ਖੋਲ੍ਹ ਕੇ ਦੇਖਦੇ ਆ, ਤਾਂ ਉਹ ਦੇਖਦੇ ਆ ਵੀ ਰਾਜੇ ਦੀ ਤਾਂ ਇੱਕ ਉਂਗਲੀ ਘੱਟ ਹੈ, ਕਿਉਂਕਿ ਉਂਗਲ ਤਾਂ ਵੱਢੀ ਗਈ ਸੀ ਰਾਜੇ ਦੀ। ਤਾਂ ਫਿਰ ਉਹ ਰਾਜੇ ਨੂੰ ਛੱਡ ਦਿੰਦੇ ਆ। ਕਿਉਂ? ਕਿਉਂਕਿ ਉਹਨਾਂ ਦੇ ਉੱਥੋਂ ਦੇ ਮੁਤਾਬਕ ਇਹ ਹੁੰਦਾ ਵੀ ਉਹ ਬਲੀ ਉਸੇ ਰਾਜੇ ਦੀ ਹੀ ਦੇ ਸਕਦੇ ਆ ਜਿਹਦੇ ਸਾਰੇ ਅੰਗ ਪੂਰੇ ਹੋਣ। ਤਾਂ ਬੇਟਾ, ਫਿਰ ਉਹ ਰਾਜਾ ਮੰਤਰੀ ਤੋਂ ਮਾਫੀ ਮੰਗਦਾ। ਉਹ ਕਹਿੰਦਾ ਕਿ ਮੈਨੂੰ ਸਮਝ ਆ ਗਿਆ ਵੀ ਤੂੰ ਹਮੇਸ਼ਾ ਕਿਉਂ ਕਹਿੰਦਾ ਹੁੰਦਾ ਸੀ ਵੀ ਰੱਬ ਜੋ ਵੀ ਕਰਦਾ ਚੰਗਾ ਕਰਦਾ ਅਤੇ ਉਹਦੀ ਰਜ਼ਾ ਦੇ ਵਿੱਚ ਹੀ ਆਪਾਂ ਨੂੰ ਰਹਿਣਾ ਚਾਹੀਦਾ ਹੈ। ਠੀਕ ਹੈ? ਤਾਂ ਤੁਹਾਡੇ ਵਿੱਚੋਂ ਕਾਫੀ ਸਾਰੇ ਬੱਚੇ ਮੇਰੀ ਇਸ ਗੱਲ ਨੂੰ, ਇਸ ਸਟੋਰੀ ਨੂੰ ਸੁਣ ਕੇ ਹੁਣ ਸਮਝ ਗਏ ਹੋਣਗੇ ਵੀ ਮੈਂ ਕੀ ਕਹਿਣਾ ਚਾਹੁੰਦੀ ਹਾਂ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਬੇਟਾ ਵੀ ਨੋ ਡਾਊਟ ਹਾਰ ਦੇਖ ਕੇ, ਲਿਸਟ ਵਿੱਚ ਨਾਂ ਦੇਖ ਕੇ ਤੁਹਾਡਾ ਮਨ ਬਹੁਤ ਦੁਖਿਆ ਹੋਣਾ, ਤੁਹਾਨੂੰ ਤਕਲੀਫ ਵੀ ਹੋ ਰਹੀ ਹੋਣੀ, ਪਰ ਬੇਟਾ ਮੈਂ ਤੁਹਾਨੂੰ ਫੇਰ ਇਹੀ ਕਹੂੰਗੀ ਕਿ ਕੁਝ ਨਹੀਂ ਹੁੰਦਾ, ਪਰਮਾਤਮਾ ਜੋ ਵੀ ਕਰਦਾ ਚੰਗਾ ਕਰਦਾ। ਕੀ ਪਤਾ ਇਸ ਤੋਂ ਵੀ ਕੋਈ ਬੈਟਰ ਤੁਹਾਨੂੰ ਕੁਛ ਦੇਣਾ ਹੋਵੇ। ਠੀਕ ਹੈ? ਕਿਉਂਕਿ ਪੁੱਤ, ਫਿਊਚਰ 'ਚ ਕੀ ਹੋਣਾ ਆਪਾਂ ਨੂੰ ਨਹੀਂ ਪਤਾ ਹੈਗਾ, ਪਰ ਉਸ ਪਰਮਾਤਮਾ ਨੂੰ ਸਭ ਕੁਝ ਪਤਾ। ਠੀਕ ਹੈ ਜੀ? ਤਾਂ ਐਵੇਂ ਆਪਾਂ ਹੁਣ ਕਿੰਨੀ ਕੁ ਦੇਰ ਰੋਈ ਜਾਵਾਂਗੇ, ਕਿੰਨੀ ਕੁ ਦੇਰ ਆਪਾਂ ਡਿਪਰੈਸ ਹੋਈ ਜਾਵਾਂਗੇ, ਆਪਦੇ ਆਪ ਨੂੰ ਕ੍ਰਿਟੀਸਾਈਜ਼ ਕਰੀ ਜਾਵਾਂਗੇ? ਤਾਂ ਉਸ ਪਰਮਾਤਮਾ 'ਤੇ ਯਕੀਨ ਰੱਖਦੇ ਹੋਏ ਆਪਦੀ ਮਿਹਨਤ ਦੇ ਸਹਾਰੇ ਅੱਗੇ ਵਧੋ, ਸਕੂਲ ਆਫ ਐਮੀਨੈਂਸ ਦੇ ਵਿੱਚ ਟਰਾਈ ਕਰੋ। ਠੀਕ ਹੈ? ਕਿਤੇ ਨਾ ਕਿਤੇ ਤੁਹਾਡੀ ਵੀ ਸੈਟਿੰਗ ਹੈ ਜਿਹੜੀ ਉਹ ਜ਼ਰੂਰ ਹੋ ਜਾਣੀ ਹੈ। ਤਾਂ ਪੁੱਤ, ਹੁਣ ਤੁਸੀਂ ਸਾਰਿਆਂ ਨੇ ਕਮੈਂਟ ਸੈਕਸ਼ਨ ਦੇ ਵਿੱਚ ਪ੍ਰੋਮਿਸ ਕਰਨਾ ਹੈ ਕਿ ਮੈਮ, ਅਸੀਂ ਜਮਾਂ ਵੀ ਡੀਮੋਟੀਵੇਟ ਨਹੀਂ ਹੋਵਾਂਗੇ, ਮਿਹਨਤ ਕਰਾਂਗੇ, ਅੱਗੇ ਵਧਾਂਗੇ। ਠੀਕ ਹੈ ਬੇਟਾ? ਤਾਂ ਇਹਨਾਂ ਸ਼ਬਦਾਂ ਨਾਲ ਹੀ ਮੈਂ ਅੱਜ ਦਾ ਸੈਸ਼ਨ ਐਂਡ ਕਰ ਰਹੀ ਹਾਂ। ਅੱਜ ਦੀ ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਹੋਵੇ, ਲਾਈਕ ਕਰਨਾ, ਵੱਧ ਤੋਂ ਵੱਧ ਬੱਚਿਆਂ ਨਾਲ ਸ਼ੇਅਰ ਕਰਨਾ ਅਤੇ ਮੇਰੇ ਨਾਲ ਹਮੇਸ਼ਾ ਜੁੜੇ ਰਹਿਣ ਲਈ ਬੇਟਾ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਹੈ, ਕਿਉਂਕਿ ਇਹ ਚੈਨਲ ਬੇਟਾ, ਕਿਉਂ ਕਹਿ ਰਹੀ ਹਾਂ ਸਬਸਕ੍ਰਾਈਬ ਕਰਨ ਲਈ, ਸਿਰਫ ਸਟੱਡੀ ਦੇ ਵਿੱਚ ਨਹੀਂ, ਜ਼ਿੰਦਗੀ ਦੇ ਉਤਾਰ ਚੜ੍ਹਾਵਾਂ ਦੇ ਵਿੱਚ ਵੀ ਤੁਹਾਡੀ ਮਦਦ ਇਸੇ ਤਰ੍ਹਾਂ ਹੀ ਕਰਦਾ ਰਹੇਗਾ। ਠੀਕ ਹੈ ਪੁੱਤ? ਤਾਂ ਮਿਲਾਂਗੇ ਪੁੱਤ ਹੁਣ ਨੈਕਸਟ ਵੀਡੀਓ ਦੇ ਵਿੱਚ। ਮੈਨੂੰ ਪੂਰੀ ਉਮੀਦ ਹੈ ਕਿ ਮੇਰੇ ਬੱਚਿਆਂ ਦਾ ਮਨ ਹੁਣ ਹਲਕਾ ਹੋ ਗਿਆ ਹੋਣਾ, ਜਮਾਂ ਠੀਕ ਨੇ ਹੁਣ ਉਹ। ਤਾਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਣਾ ਹੈ। ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। Till then, be a fighter, ਇੱਕ ਫਾਈਟਰ ਬਣੋ, ਨੈਵਰ ਗਿਵ ਅਪ, ਕਦੇ ਵੀ ਹਾਰ ਨਾ ਮੰਨੋ। Thank you, have a nice day.